ਜਗਜੀਤ ਸਿੰਘ ਡੱਲੇ ਨਹੀਂ ਤਾਂ ਕਹਾਣੀ ਤਾਂ ਖਰਾਬ ਆ, ਮੈਂ ਤੈਨੂੰ ਅੱਜ ਦੱਸਦੀ ਹੈ। ਪੰਜ ਨੌਕਰੀ ਕਰੂਗਾ। ਇਹਨਾਂ ਨੂੰ ਪੁੱਛੋ ਵੀ ਪੰਜਾਬੀ ਕਿੰਨੇ ਆ ਤੇ ਬਾਹਰਲੇ ਕਿੰਨੇ, ਤੁਸੀਂ ਚਲਾ ਕਿੰਨੀ ਨੌਕਰੀ ਦਿੱਤੀ ਹੈ। ਇਹ ਬਾਕੀ ਕੀ ਰਹਿ ਗਿਆ? ਛਿਆਨਵੇਂ ਲੱਖ ਵੋਟ ਬਣਨਾ ਪ੍ਰਵਾਸੀਆਂ ਦੀ ਬਹੁਤ ਖਤਰੇ ਦੀ ਘੰਟੀ ਹੈ ਆ। ਜਿਨ੍ਹਾਂ ਨੇ ਨਾ ਬਾਦਲ ਸ਼ਾਦਲ ਆਹ ਜਿਹੜੇ ਆ ਜਿਹੜੇ ਆ। ਵਾਹਿਗੁਰੂ ਜੀ ਕਾ ਖਾਲਸਾ।
ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਕੈਨੇਡਾ ਜਿੰਦਾਬਾਦ। ਭਾਰਤ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਬੇਨਤੀ ਹੈ ਜੀ ਸਾਰੀ ਸੰਗਤ ਨੂੰ, ਸਾਰੇ ਪਰਿਵਾਰਾਂ ਨੂੰ ਵੀ ਸਾਡੇ ਵੀਰ ਦੇ ਮਗਰ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨੀ। ਸਾਡੇ ਵੀਰ ਦੇ ਮਗਰ ਉੱਥੇ ਖਨੌਰੀ ਬਾਰਡਰ ਤੇ ਪਹੁੰਚਣ ਤੇ ਸਾਡੇ ਵੀਰੇ ਦੀ ਜ਼ਿੰਦਗਾਨੀ ਬਚੇ। ਬਾਹਲਾ ਬਾਹਲਾ ਟਾਈਮ ਨਹੀਂ ਜੀ, ਮੈਂ ਕੱਲ੍ਹ ਹੀ ਆਈ ਹਾਂ ਉੱਥੋਂ। ਸਾਨੂੰ ਉਹਦੀ ਸਰੀਰ ਦੀ ਬਹੁਤ ਚਿੰਤਾ ਹੈ ਤੇ ਸਰੀਰ ਬਹੁਤ ਨਾਜ਼ੁਕ ਹੋ ਚੱਲਿਆ ਹੈ ਕਿ ਅੱਜ ਤੇਈ ਸਾਲ ਦਿਨ ਹੋ ਗਏ ਉਹਨੂੰ ਭੁੱਖ ਹੜਤਾਲ ਤੇ ਬੈਠੇ ਨੂੰ। ਤੇ ਮੈਂ ਜਗਜੀਤ ਵੱਲੋਂ ਹੀ ਮੈਂ ਬੇਨਤੀ ਕਰਦੀ ਹਾਂ ਵੀ ਸਾਰੇ ਭੈਣ ਭਰਾ ਹੈ ਜਿਹੜੇ ਸਾਰੇ ਖਨੌਰੀ ਬਾਰਡਰ ਤੇ ਪਹੁੰਚਣ, ਵੀ ਅਸੀਂ ਇੱਥੇ ਚੱਲ ਕੇ ਇਸੇ ਬਾਰੇ ਬਾਰੇ ਆਏ ਹਾਂ ਵੀ ਸਾਰਾ ਭੈਣ ਭਰਾ, ਸਾਰੀ ਜਨਤਾ ਉੱਥੇ ਖਨੌਰੀ ਬਾਰਡਰ ਤੇ ਪਹੁੰਚੇ।
ਇੱਥੇ ਸਰਦਾਰ ਜਗਜੀਤ ਸਿੰਘ ਡੱਲੇ ਦੀ ਡੱਲੇਵਾਲੇ ਦੀ ਹਮਾਇਤ ਤੇ ਪਹੁੰਚੇ ਹਾਂ। ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੀਆਂ ਪਿੰਡਾਂ ਤੋਂ ਹੁੰਮ ਹੁਮਾ ਕੇ ਰੇਲ ਰੋਕੋ ਅੰਦੋਲਨ 'ਚ ਪਹੁੰਚੇ ਹਾਂ। ਬਾਕੀ ਮੈਂ ਇਹਨਾਂ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੂੰ ਸੂਚਿਤ ਕਰ ਦੇਣਾ ਚਾਹੁੰਦਾ ਹਾਂ, ਇਹ ਜਿਹੜੀਆਂ ਸਾਨੂੰ ਵਾਰ-ਵਾਰ ਕਹੀ ਜਾਂਦੀਆਂ ਅਸੀਂ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਹਾਂ, ਗੱਲਾਂ ਸਾਰੀਆਂ ਹੋਈਆਂ ਨਿਬੜੀਆਂ, ਚਾਰ ਵਾਰ ਦੀਆਂ ਮੀਟਿੰਗਾਂ ਇਹ ਤੋਂ ਪਹਿਲਾਂ ਹੋ ਚੁੱਕੀਆਂ, ਸਾਰਾ ਕੁਝ ਹੋ ਚੁੱਕੀਆਂ। ਸਾਡੀਆਂ ਬਾਰਾਂ ਮੰਗਾਂ, ਬਾਰਾਂ ਦੀਆਂ ਬਾਰਾਂ ਮੰਗਾਂ ਸੈਸ਼ਨ ਦਿੱਲੀ ਸੈਸ਼ਨ ਦਿੱਲੀ ਚੱਲ ਰਿਹਾ ਹੈ, ਸੈਸ਼ਨ 'ਚ ਪਾਸ ਹੋਣੀਆਂ, ਸੈਸ਼ਨ 'ਚੋਂ ਪਾਸ ਕਰਕੇ ਉਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਤੇ ਸਾਡੇ ਨਾਲ ਕੇ ਗੱਲ ਕਰਨ। ਸਾਡੀ ਕੌਮ ਦਾ, ਸਾਡੀ ਕਿਸਾਨ ਸੰਘਰਸ਼ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਇੱਕ ਇਮਾਨਦਾਰ ਤੇ ਸੁਲਝਿਆ ਹੋਇਆ ਇਨਸਾਨ ਹੈ। ਉਹਦਾ ਇਹ ਅੰਤ ਲੈਣਾ ਚਾਹੁੰਦੀਆਂ ਸਾਰੀਆਂ ਦੋਨੇ ਸਰਕਾਰਾਂ ਨੂੰ ਮੈਂ ਕਹੂੰਗਾ, ਮੋਦੀ ਸਰਕਾਰ ਤੇ ਭਗਵੰਤ ਸਰਕਾਰ, ਅੰਤ ਲੈਣਾ ਚਾਹੁੰਦੀਆਂ ਨੇ, ਇਸ ਦਾ ਅੰਤ ਇਸ ਤੋਂ ਬਾਅਦ ਨਾ ਪਰਖਿਆ ਜਾਵੇ। ਤੇ ਜੇ ਕੋਈ ਗੱਲ ਕਰਨੀ ਹੈ ਤਾਂ ਗੱਲਾਂ ਸਾਡੀਆਂ ਸਾਰੀਆਂ ਨਿਬੜੀਆਂ ਆ ਗਈਆਂ। ਬਾਕੀ ਮੈਂ ਤੇਰਾਂ ਤਰੀਕ ਨੂੰ ਵੀ ਉੱਥੇ ਰਾਸ਼ਨ ਪਹੁੰਚਾ ਕੇ ਆਇਆ। ਸਾਡੀਆਂ ਸੰਗਤਾਂ ਪਿੰਡਾਂ ਤੋਂ ਬੜੀਆਂ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੀਆਂ ਖਨੌਰੀ ਬਾਰਡਰ ਤੇ, ਸਿੱਧੂ ਸੰਘੂ ਬਾਰਡਰ ਤੇ। ਤੇ ਕੱਲ੍ਹ ਫਿਰ ਅਸੀਂ ਇੱਥੋਂ ਰਾਸ਼ਨ ਦੀ ਗੱਡੀ ਭਰ ਕੇ ਜਾ ਰਹੇ ਹਾਂ, ਬਿਸਤਰੇ ਲੈ ਕੇ ਜਾ ਰਹੇ ਹਾਂ, ਖੰਡ, ਚਾਹ, ਰਿਫਾਈਂਡ, ਹੋਰ ਜੋ ਵੀ ਸੁੱਕੀਆਂ ਰਸਤਾਂ ਉੱਥੇ ਸਾਨੂੰ ਚਾਹੀਦੀਆਂ ਲੰਗਰਾਂ ਵਾਸਤੇ, ਉਹ ਸਾਰਿਆਂ ਕੱਲ੍ਹ ਗੱਡੀ ਭਰ ਕੇ ਅਸੀਂ ਜਾ ਰਹੇ ਹਾਂ। ਤੇ ਬਾਕੀ ਸੰਗਤਾਂ ਬਹੁਤ ਆ ਰਹੀਆਂ, ਉੱਥੋਂ ਫੋਨ ਆ ਰਹੇ ਆ ਸਾਨੂੰ ਵੀ ਉੱਥੇ ਬਿਸਤਰਿਆਂ ਦੀ ਲੋੜ ਆ, ਠੰਡ, ਕਿਉਂਕਿ ਠੰਡ ਵੱਧ ਗਈ ਆ। ਪਹਿਲਾਂ ਕੰਬਲ ਲੈ ਕੇ ਗਏ ਸੀ, ਹੁਣ ਰਜਾਈਆਂ ਬਿਸਤਰੇ ਵੀ ਕੱਲ੍ਹ ਲੈ ਕੇ ਜਾ ਰਹੇ ਹਾਂ। ਤੇ ਬਾਕੀ ਬਹੁਤ ਹੀ ਸਾਨੂੰ ਪੰਜਾਬ 'ਚੋਂ ਸਹਿਯੋਗ ਮਿਲ ਰਿਹਾ, ਸੰਗਤਾਂ ਬੜੀਆਂ ਹੁੰਮ ਹੁਮਾ ਕੇ, ਸਾਡੇ ਕੋਲੇ ਉੱਥੇ ਜਗ੍ਹਾ ਨਹੀਂ ਉਹਨਾਂ ਨੂੰ ਸਵਾਉਣ ਲਈ, ਅਸੀਂ ਇਸੇ ਕਰਕੇ ਹੋਰ ਇੰਤਜ਼ਾਮ ਉੱਥੇ ਵਧਾ ਰਹੇ ਹਾਂ।
ਕੇਂਦਰ ਸਰਕਾਰ ਤੋਂ ਕੀ ਮੰਗ ਕਰਦੇ?
ਕੇਂਦਰ ਸਰਕਾਰ ਨੂੰ ਸਾਰੀਆਂ ਸਾਡੀਆਂ ਲਿਖਤੀ ਰੂਪ 'ਚ ਮੰਗਾਂ ਦੇ ਚੁੱਕੇ ਹਾਂ, ਚਾਰ ਵਾਰ ਦੀਆਂ ਮੀਟਿੰਗਾਂ ਹੋ ਚੁੱਕੀਆਂ। ਇਹ ਤਾਂ ਸਾਡੇ ਅੰਦੋਲਨ ਨੂੰ ਢਾਹ ਲਾਉਣ ਵਾਸਤੇ ਗੁੰਮਰਾਹ ਕਰ ਰਹੀਆਂ ਵੀ ਅਸੀਂ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਹਾਂ। ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਦਸ ਮਹੀਨੇ ਹੋ ਗਏ ਸਾਡੇ ਅੰਦੋਲਨ ਚੱਲਦੇ ਨੂੰ, ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਅਜੇ ਤੱਕ ਸਾਡੇ ਨਾਲ ਕੋਈ ਗੱਲ ਨਹੀਂ ਕਰੀ। ਅਸੀਂ ਇਹਨਾਂ ਨਾਲ ਕੋਈ ਮੀਟਿੰਗਾਂ 'ਚ ਟਾਈਮ ਨਹੀਂ ਖਰਾਬ ਕਰਨਾ ਚਾਹੁੰਦਾ। ਸਾਡਾ ਜਿਹੜਾ ਹੀਰਾ ਤੇਈਵੇਂ ਦਿਨ 'ਚ ਉਹਦਾ ਮਰਨ ਵਰਤ ਚਲਾ ਗਿਆ ਹੈਗਾ, ਉਹਦੀ ਹਾਲਤ ਦਿਨ ਬ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਜੇ ਉਹ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲੇ ਦੀ ਸਿਹਤ ਨੂੰ ਜਾਂ ਉਹਦੀ ਜ਼ਿੰਦਗੀ ਨੂੰ ਕੁਛ ਹੁੰਦਾ, ਇਹਦੇ ਭਿਆਨਕ ਸਿੱਟੇ ਨਿਕਲਣਗੇ। ਇਹ ਸਰਕਾਰਾਂ ਸਮਝਣ ਤੇ ਸਾਡੀਆਂ ਮੰਗਾਂ ਮੰਨ ਕੇ ਤੇ ਸਾਡੇ ਨਾਲ ਆ ਕੇ ਗੱਲ ਕਰਨ।